ਅੱਜ ਸਾਡੇ ਦਰਮਿਆਨ ਬਟਾਲਾ ਵਨ ਦੇ ਅਧਿਆਪਕ ਸਾਥੀ ਆਏ ਨੇ ਤੇ ਸਾਡੇ ਹੜ੍ਹ ਪੀੜਤਾਂ ਵਾਸਤੇ ਮਦਦ ਲੈ ਕੇ ਆਏ ਨੇ। ਤੇ ਸਭ ਤੋਂ ਖਾਸੀਅਤ ਜਿਹੜੀ ਆ ਅੱਜ ਵੀ ਹਰ ਹੱਥ ਸਮਾਨ ਨਾਲ ਫੜਾਇਆ ਵਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਸਾਡੇ ਇਲਾਕੇ 'ਚ ਉਹ ਡਾਰਾਂ ਬਣ ਬਣ ਕੇ ਜਿਹੜੇ ਲੁੱਟਦੇ ਨੇ ਨਾ, ਉਹਨਾਂ ਨੂੰ ਥੋੜ੍ਹੀ ਠੱਲ ਪਾਈ ਅੱਜ ਤੇ ਵਧੀਆ ਲੱਗਾ। ਤੇ ਦਾਸ ਨੂੰ ਵੀ ਨਾਲ ਮੌਕਾ ਮਿਲਿਆ ਸੇਵਾ ਲੁੱਟਣ ਦਾ ਤੇ ਬੜੇ ਵਧੀਆ। ਨਾਲ ਹੀ ਭਾਈ ਸਾਹਿਬ ਕੋਲ ਪਤਾ ਲੱਗਾ ਵੀ ਸਾਡੀਆਂ ਜਿਹੜੀਆਂ ਭੈਣਾਂ ਅਧਿਆਪਕਾਂ ਨੇ, ਉਹਨਾਂ ਸਾਰੀ ਪੈਕਿੰਗ ਕੀਤੀ ਆ। ਸੋ ਹਾਂਜੀ ਭਾਜੀ, ਅੱਜ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਚਲੋ ਅਸੀਂ ਇਹ ਨਹੀਂ ਕਹਿ ਸਕਦੇ ਅੱਛਾ ਲੱਗਿਆ, ਜੇ ਕੋਈ ਚੰਗੇ ਸਮੇਂ ਆਉਂਦੇ ਤਾਂ ਹੋਰ ਅੱਛਾ ਲੱਗਦਾ।
ਰਸਤਾ ਕਰੋ ਸਰ, ਰਸਤਾ ਕਰੋ ਸਰ, ਰਸਤਾ ਕਰੋ ਗੱਡੀ ਨੂੰ।
ਤੇ ਜੋ ਵੀ ਹੈ ਕਿ ਜਿੰਨਾ ਵੀ ਜੋ ਰਸਤਾ ਹੀ ਹੜ੍ਹ ਪੀੜਤਾਂ ਵਾਸਤੇ ਬਲਾਕ ਬਟਾਲਾ ਵਨ ਵੱਲੋਂ ਉਹ ਬੜੇ ਹੀ ਸੁਚੱਜੇ ਢੰਗ ਨਾਲ ਜੋ ਇੱਧਰ ਦੇ ਸਾਡੇ ਸਾਥੀ ਸਨ, ਉਹਨਾਂ ਨੇ ਨਾਲ ਲੱਗ ਕੇ ਤੇ ਬਹੁਤ ਵਧੀਆ ਵੰਡ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਤੁਹਾਡੀ ਜਾਣਕਾਰੀ ਤੇ ਦੱਸ ਦਈਏ ਵੀ ਅੱਜ ਅਧਿਆਪਕ ਦਿਵਸ ਆ ਤੇ ਅਧਿਆਪਕ ਦਿਵਸ ਤੇ ਅਧਿਆਪਕਾਂ ਵੱਲੋਂ ਬੜਾ ਵੱਡਾ ਜਿਹੜਾ ਵਾ ਉਪਰਾਲਾ ਕੀਤਾ ਗਿਆ ਵਾ। ਮੈਂ ਬਹੁਤ ਸ਼ਲਾਘਾ ਕਰਦਾ ਜੀ ਇਸ ਇਲਾਕੇ ਦਾ ਵਸਨੀਕ ਹੋਣ ਦੇ ਨਾਤੇ। ਹਾਂਜੀ ਜਤਿੰਦਰ ਜੀ, ਹਾਂਜੀ ਤੁਸੀਂ ਆਪਣੀ ਟੀਮ ਨਾਲ ਲੈ ਕੇ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅਸੀਂ ਪਿਛਲੇ ਕਾਫੀ ਚਾਰ ਪੰਜ ਦਿਨਾਂ ਤੋਂ ਲੱਗੇ ਹੋਏ ਇਸ ਕੰਮ ਵਿੱਚ, ਬੜੀ ਮਿਹਨਤ ਕੀਤੀ ਆਪਾਂ ਤੇ ਸਾਡੀਆਂ ਜਿਹੜੀ ਸਟਾਫ ਨੇ ਉਹਨਾਂ ਨੇ ਪੈਕਿੰਗ ਕਰਕੇ ਸਾਰਾ ਸਮਾਨ ਕੀਤਾ ਔਰ ਆਪਾਂ ਪੂਰੀ ਪਲੈਨਿੰਗ ਦੇ ਨਾਲ ਆਪਾਂ ਇਹ ਕੰਮ ਕੀਤਾ ਵਾ ਵੀ ਇੱਕਦਮ ਨਹੀਂ ਆਪਾਂ ਇਹ ਪੂਰੀ ਇਸ ਪਿੱਛੇ ਪੂਰੀ ਇੱਕ ਹਫ਼ਤਾ ਪਲੈਨਿੰਗ ਕੀਤੀ ਵੀ ਕਿਹੜੀ ਕਿਹੜੀ ਚੀਜ਼ ਚਾਹੀਦੀ ਸੀ, ਕਿਹੜੀ ਚੀਜ਼ ਦੀ ਲੋੜ ਹੈਗੀ ਆ। ਮਤਲਬ ਵੀ ਰਾਸ਼ਨ, ਕੱਚਾ ਰਾਸ਼ਨ, ਪੱਕਾ ਰਾਸ਼ਨ, ਪਿਆਜ਼, ਬੱਚਿਆਂ ਛੋਟਿਆਂ ਦੇ ਕੱਪੜੇ ਘਰਾਂ ਚੋਂ ਇਕੱਠੇ ਕਰਕੇ ਆਪਾਂ ਜਿਹੜੇ ਹੈਗੇ ਆ ਇੱਕ ਇੱਕ ਚੀਜ਼ ਦਾ ਖਿਆਲ ਰੱਖ ਕੇ ਆਪਾਂ ਇਹ ਵੰਡੇ ਵੰਡ ਕੀਤੀ ਆਪਾਂ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜੀ। ਸੋ ਸਾਡੇ ਵੀਰਾਂ ਵੱਲੋਂ ਟਰੈਕਟਰ ਟਰਾਲੀਆਂ ਦੀ ਸੇਵਾ ਲੁੱਟੀ ਗਈ ਆ। ਤੇ ਹਾਂਜੀ ਭਾਜੀ, ਆਪਣਾ ਨਾਂ ਦੱਸੋ। ਤੇ
ਹਾਂਜੀ ਸਰ, ਜਤਿੰਦਰ ਸਿੰਘ, ਪੀਟੀਟੀ ਅਧਿਆਪਕ ਬਟਾਲਾ ਵਨ। ਤੇ ਸਰ ਚਲੋ ਸਾਨੂੰ ਇਹ ਮੌਕਾ ਮਿਲਿਆ ਇਹਨਾਂ ਨਾਲ ਦੁੱਖ ਦੀ ਘੜੀ 'ਚ ਸ਼ਰੀਕ ਵਾ- ਹੋਣ ਦਾ, ਤੇ ਬਹੁਤ ਵਧੀਆ ਮੈਨੇਜ ਕੀਤਾ ਵਾ ਸਾਡੇ ਬੀਪੀਓ ਸਰ ਸਰਦਾਰ ਜਸਵਿੰਦਰ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਰੇ ਅਧਿਆਪਕਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ। ਕਲੈਕਸ਼ਨ ਕਰਕੇ ਜੋ ਵੀ ਇਹਨਾਂ ਨੂੰ ਨੀਡ ਸੀਗੀ, ਮਤਲਬ ਹਰ ਇੱਕ ਚੀਜ਼ ਇਹਨਾਂ ਨੂੰ ਪ੍ਰੋਵਾਈਡ ਕਰਾਈ ਆ, ਘਰ ਘਰ ਜਾ ਕੇ ਦਿੱਤਾ ਵਾ। ਤੇ ਚਲੋ ਅਹ ਕਹਿ ਖੁਸ਼ ਤਾਂ ਨਹੀਂ ਅਸੀਂ ਕਿਉਂਕਿ ਬਹੁਤ ਤਰਾਸਦੀ ਆ, ਤੇ ਪਰ ਫਿਰ ਵੀ ਜੋ ਉਪਰਾਲਾ ਅਧਿਆਪਕ ਸਾਥੀਆਂ ਨੇ ਕੀਤਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬੀਪੀਓ ਸਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੇ ਸਾਨੂੰ ਇਸ ਪਾਸੇ ਤੋਰਿਆ ਵਾ ਸੇਵਾ ਲਈ। ਤੇ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਜਿਸ ਤਰ੍ਹਾਂ ਭਾਜੀ ਨੇ ਗੱਲ ਕੀਤੀ ਆ ਤੇ ਵੇਖੋ, ਮੈਂ ਬਾਰ-ਬਾਰ ਕਹਿੰਦਾ ਹਾਂ ਵੀ ਬੜੇ ਸੁਚੱਜੇ ਢੰਗ ਨਾਲ, ਮੈਂ ਦੁਬਾਰਾ ਗੱਲ ਕਰਾਂਗਾ, ਬੜੇ ਸੁਚੱਜੇ ਢੰਗ ਨਾਲ ਸਮਾਨ ਦੀ ਡਿਲੀਵਰੀ ਹੋਈ ਆ ਸਾਡੇ ਕੋਲ ਤੇ ਜਿਹੜੇ ਲੋੜਵੰਦ ਉਹਨਾਂ ਹੱਥਾਂ ਵਿੱਚ ਹੀ ਪਹੁੰਚਾਇਆ ਤੇ ਸਾਰੇ ਅਧਿਆਪਕ ਸਾਥੀਆਂ ਨੇ ਆਪਣੇ ਹੱਥੀਂ ਸਮਾਨ ਜਿਹੜਾ ਘਰ ਘਰ ਪਹੁੰਚਾਇਆ।
ਤੇ ਸੋ ਵੇਖੋ, ਹੋਰ ਵੀ ਸਾਥੀਆਂ ਦੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਤਹਿਸੀਲ ਦਸੂਹਾ ਵਾਲੇ ਆਏ ਹੋਏ ਨੇ ਸਾਡੇ ਕੋਲ ਤੇ ਸਮਾਨ ਇੱਥੇ ਵੰਡਿਆ ਗਿਆ। ਆਪਾਂ ਸੋਚਿਆ ਸੀ ਪੜਾਅ ਕਰਾਂਗੇ, ਇੱਧਰ ਵੀ ਆਣ ਕੇ ਦੇਖਾਂਗੇ ਆਣ ਕੇ। ਤੇ ਸੋ ਅਸੀਂ ਹੁਣ ਅੱਗੇ ਨਿਕਲ ਰਹੇ ਹਾਂ ਅਗਲੇ ਪਿੰਡ ਵੱਲ। ਚਲੋ ਜੀ, ਹੁਣ ਅਗਲੇ ਪਿੰਡ ਚੱਲੇ ਹਾਂ ਜੀ ਆਪਾਂ। ਤੇ ਬਾਕੀ ਮੇਰੀ ਜਿੰਨੇ ਵੀ ਸਾਡੇ ਇਲਾਕੇ ਦੇ ਜਿੰਨੇ ਹੜ੍ਹ ਪੀੜਤ ਨੇ ਤੇ ਜਾਂ ਬਿਲਕੁਲ ਨਹੀਂ ਪੀੜਤ, ਜਿਹੜੀ ਡਾਰਾਂ ਨੇ, ਉਹਨਾਂ ਨੂੰ ਸਪੈਸ਼ਲ ਮੇਰੀ ਅਪੀਲ ਆ। ਵੇਖੋ, ਪੰਜਾਬ ਇੱਕ ਸੋਨੇ ਦੀ ਚਿੜੀਆ ਵਾ ਤੇ ਸੋਨੇ ਦੀ ਚਿੜੀਆ ਦੁਬਾਰਾ ਬਣਾਉਣਾ ਆਪਾਂ ਸਾਰਿਆਂ ਨੇ ਮਿਲ ਜੁਲ ਕੇ। ਤੇ ਮੈਂ ਕਹਿੰਦਾ ਮੈਂ ਪੰਜਾਬ ਇਸ ਵੇਲੇ ਜ਼ਖਮੀ ਆ, ਪਰ ਉਹਦਾ ਮਨੋਬਲ ਜਿਹੜਾ ਵਾ ਉਹ ਨਹੀਂ ਟੁੱਟਾ। ਆਹ ਮੇਰੇ ਕੋਲ ਸਾਥੀ ਦੇ ਨਾਲ ਨੇ। ਜੇ ਇਸ ਤਰ੍ਹਾਂ ਹੀ ਸਾਡੇ ਅਧਿਆਪਕ ਸਾਥੀਆਂ ਦਾ, ਹੋਰ ਸਾਡੇ ਜਿੰਨੇ ਵੀ ਪਤਵੰਤੇ ਸੱਜਣ ਨੇ, ਦਾਨੀ ਸੱਜਣ ਨੇ, ਜਿੰਨੀਆਂ ਐਨ ਜੀ ਓਜ਼ ਨੇ, ਸਾਰੇ ਸਾਡਾ ਸਾਥ ਦੇ ਰਹੇ ਨੇ। ਤੇ ਆਪਾਂ ਜਿਹੜੇ ਇਹਨਾਂ ਦਾ ਜਿਹੜਾ ਦੁਬਾਰਾ ਜਿਹੜਾ ਇਹਨੂੰ ਬਹਾਲ ਕਰਨ ਵਿੱਚ ਕਾਮਯਾਬ ਹੋਵਾਂਗੇ, ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਵਾ। ਸੋ ਬੜਾ ਵਧੀਆ ਲੱਗਾ ਵਾ ਵੀ ਬਾਕੀ ਇੱਕ ਵੀਰ ਦੀ ਵੀਡੀਓ ਆਈ ਸੀ। ਸਾਡਾ ਮੇਨ ਪਰਪਸ ਜਿਹੜਾ ਵਾ ਉਹ ਵੀਡੀਓ ਬਣਾਉਣ ਦਾ ਨਹੀਂ ਹੈਗਾ ਵੀ ਆਪਾਂ ਵੀਡੀਓ ਬਣਾ ਕੇ ਤੇ ਮਜ਼ਾ ਲੈ ਰਹੇ ਆ। ਸਾਡਾ ਇਹ ਆ ਵੀ ਹਰ ਘਰ ਤੱਕ, ਹਰ ਜਿਹੜੇ ਦੁਨੀਆ ਦਾ ਦੂਰ ਦੂਰ ਤੇ ਤੱਕ ਜਿਹੜੀ ਆ ਆਵਾਜ਼ ਪਹੁੰਚਾਈ ਜਾ ਸਕੇ ਵੀ ਇਹ ਕਿਸ ਤਰ੍ਹਾਂ ਜਿਹੜਾ ਵਾ ਤਰੀਕੇ ਨਾਲ ਕਿਸੇ ਢੰਗ ਦੇ ਨਾਲ ਕੰਮ ਕਰ ਰਹੇ ਆ ਆਪਾਂ ਜੀ। ਠੀਕ ਆ, ਇਹ ਸਮਾਂ ਕਿਸੇ ਦਾ ਨਾ ਆਏ। ਬਾਕੀ ਪੰਜਾਬੀਆਂ ਤੇ ਮਾਣ ਆ ਵੀ ਉਹਨਾਂ ਦੁੱਖ ਦਰਦ ਸਮਝਿਆ ਵਾ ਤੇ ਵੱਧ ਚੜ ਕੇ ਜਿਹੜਾ ਵਾ ਉਹ ਕੰਮ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।